ਪਾ ਦੇ ਪਾ ਦੇ ਪਾ ਦੇ ਪਾ ਦੇ ਭੰਗੜਾ ਪਾ ਦੇ, ਭੰਗੜਾ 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 ਭੰਗੜਾ। ਇਹ ਮੇਰਾ ਪੱਪੂ ਭੰਗੜਾ ਪਾਊਗਾ। ਪਾ ਦੇ ਜੱਪੂ ਭੰਗੜਾ ਓਏ ਜੱਪੂ। ਟਿੰਗ ਚਿਕੜਿੰਗ ਟਿੰਗ ਟਿੰਗ ਚਿਕੜਕਾ ਭੰਗੜਾ ਪਾ ਦੋ ਪੁੱਤ। ਟਿੰਗ ਚਿਕ ਟਿੰਗ ਟਿੰਗ ਚਿੰਗੜਕ ਟਿੰਗ ਟਿੰਗ ਚਿਕੜਕ ਟਿੰਗ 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 ਟਿੰਗ। ਹਾ ਨੂਰੇ ਭੰਗੜਾ ਤਾਂ ਪਾ ਦੋ। ਆਹਾ ਆਹਾ ਆਹਾ, ਨੂਰਾ ਮੇਰਾ ਭੰਗੜਾ ਪਾਤਾ ਹੈ ਰੇ। ਟਿੰਗ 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 ਟਿੰਗ। ਜਪਨੂਰ ਦਾ ਭੰਗੜਾ ਪੈਂਦਾ ਵੇਖਿਆ ਆਏ ਆ। ਜਪਨੂਰ ਸਾਡਾ ਭੰਗੜਾ ਪਾਉਂਦਾ। ਐ ਐ ਜਪਨੂਰ ਭੰਗੜਾ ਤਾਂ ਪਾ ਦੇ। ਭੰਗੜਾ ਨਹੀਂ ਪਾਉਂਦਾ ਕੀ ਆ? ਏ ਏ ਭੰਗੜਾ ਪਾਊਗਾ ਹੁਣ। ਇਹ ਇਹ ਭੰਗੜਾ ਪਾਊਗਾ ਜੱਪੂ ਸਾਡਾ। ਭੰਗੜਾ ਪਾ ਦੇ ਫਿਰ, ਭੰਗੜਾ ਪਾ ਦੇ, ਭੰਗੜਾ ਪਾ ਦੇ। ਐ ਐ ਐ ਮਤੂਆ ਭੰਗੜਾ ਤਾਂ ਪਾਉਂਦਾ ਨਹੀਂ ਜਪਨੂਰ ਤੂੰ। ਐ ਐ ਹਾਂਜੀ, ਨਾਸ਼ਤਾ ਬਣ ਗਿਆ ਹੈ?
ਬਣ ਗਿਆ।
ਕਾਹਦੇ ਵਾਲਾ ਬਣਾਇਆ?
ਮੈਂ ਪਰੌਂਠੇ ਹੀ ਬਣਾਏ ਆ ਲੂਣ ਮਿਰਚ ਵਾਲੇ। ਉਹ ਗਈ, ਉਹ ਗਈ।
ਇਹਨੂੰ ਥੱਲੇ ਖੜਾ ਦੇ ਯਾਰ, ਥੱਲੇ ਖੜਾ ਦੇ ਇਹਨੂੰ।
ਆ ਜਾ, ਹੁਣੇ ਬੰਬ ਫੁੱਟ ਜਾਣਾ ਸੀ।
ਇਹ ਐ ਨਹੀਂ ਟਿਕਣਾ ਇਹਨੇ। ਹਾਂ, ਇੱਥੇ ਖੇਡ ਲਾ ਨੂਰੇ, ਭੰਗੜਾ ਪਾ ਦੇ, ਭੰਗੜਾ ਪਾ ਦੇ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵੇਰ ਸਵੇਰ ਦਾ ਟਾਈਮ ਹੈ, ਅਸੀਂ ਨਾਸ਼ਤਾ ਕਰਨ ਦੀ ਤਿਆਰੀ 'ਚ ਆ। ਚਾਹ ਇੱਕ ਵਾਰੀ ਪੀ ਲਈ ਹੈ। ਜਪਨੂਰ ਭੰਗੜੇ ਸ਼ੰਗੜੇ ਪਾਈ ਜਾਂਦਾ, ਤੁਹਾਨੂੰ ਦਿਖਾਇਆ ਹੀ ਆ। ਆਹ ਦੇਖੋ ਜਪਨੂਰ ਭੰਗੜਾ ਤਾਂ ਪਾ ਦੇ। ਆ ਠੀਕ ਆ, ਠੀਕ ਆ। ਬਾਲਾ ਭੈੜਾ ਬੰਦਾ ਤੂੰ। ਹੂੰ ਨੂਰਿਆ, ਉਹ ਨੂਰਿਆ। ਆ ਗਿਆ ਆਪਣਾ ਨਾਸ਼ਤਾ ਪਹਿਲਾਂ ਵਾਂਗ ਸਾਬੇ 'ਚ, ਜਿਵੇਂ ਪਹਿਲਾਂ ਛਾਬੇ 'ਚ ਹੁੰਦੇ ਸੀ, ਹੁਣ ਆਹ ਆ ਗਏ ਆ। ਕਾਹਦੇ ਆ ਇਹ ਪਤਾ ਨਹੀਂ, ਵਾਂ ਬਾਂਸ ਦੇ ਹੁੰਦੇ ਆ ਕਿ ਕਾਹਦੇ ਹੁੰਦੇ ਆ। ਤੇ ਪਹਿਲਾਂ ਹੁੰਦੇ ਸੀ ਤੂਤ ਦੇ। ਯਾਰ ਇਹ ਤੂਤ ਦੀ
ਹਾਈ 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 ਹਾਈ, ਬਚ ਗਈ, ਬਚ ਗਈ।
ਜੀ ਚਾਏ ਆ ਗਈ।
ਟਰੇ ਲਿਆਣੀ ਸੀ, ਉਹ ਪਈ ਟਰੇ।
ਚਲ ਟਰੇ ਚੱਕ ਲੈ ਤੂੰ। ਲਓ ਜੀ, ਆ ਜਾਓ ਜੀ ਨੇ ਨਾਸ਼ਤਾ ਕਰਨਾ। ਨੂਨ ਵਾਲੇ ਪਰਾਂਠੇ ਆ ਤਾਂ ਰਮਨ ਕਹਿੰਦੀ ਚਾਰ ਨਹੀਂ ਲੈਣਾ।
ਸਾਡੀ ਟਰੇ ਵਧੀਆ ਨਾ ਕੋਰਨਰ ਵਾਲੀ ਮੋਟੇ ਆ ਤੇ ਟਰੇ ਬਣ ਗਈ ਹਨਾ।
ਹੂੰ ਉਹਨਾਂ ਲਗਾਇਆ ਪੌਦਾ ਚੱਲ ਪਿਆ।
ਟਰੇਆਂ ਦਾ ਕੰਮ ਕਰਦੇ ਆ। ਇੱਕ ਉਹ ਛੋਟੀ ਟਰੇ ਹੋ
ਤੇ ਕੀ?
ਮਧੂ ਲੈ ਜੇ ਹੈ, ਤੁਸੀਂ ਤਾਂ ਨਹੀਂ ਲੈ ਕੇ ਜਾ ਰਹੇ?
ਹਾਂ ਹਾਂ, ਲੈ ਜੂੰਗਾ।
ਨਹੀਂ
ਹਾਂ, ਤੇ ਮੈਂ ਰਹਿ ਜਾਂਦਾ ਨਾ ਇਹਨੂੰ ਲਿਜਾਣ ਨੂੰ, ਮੁੜ ਕੇ ਟਾਈਮ ਲੱਗ ਜਾਣਾਗਾ।
ਭੇਜਦਾ ਇਹਨੂੰ ਫਿਰ।
ਹਾਂ, ਮੈਂ ਦੁੱਧ ਵੀ ਲੈ ਕੇ ਆਉਣਾ ਤੇ ਪੈਸੇ ਕਿੱਥੇ ਆ?
ਉਹ ਕਿਸੇ ਨੇ ਕੀਤਾ ਸੀ ਮੈਸੇਜ, ਕਹਿੰਦੇ ਗੁਲ ਗੁਲਕੰਦ ਕੀ ਹੁੰਦੀ ਹੈ?
ਹੈਗੇ ਆ। ਗੁਲਕੰਦ ਵੀ ਹੁੰਦੀ ਆ, ਹਾਂ।
ਉਹ ਜਿਹੜੀ ਆਈਸਕ੍ਰੀਮ ਉਹ ਦੋ। ਓਏ ਹਾਏ, ਕੀ ਹੈ ਜਪਨੂਰ?
ਗੁਲਕੰਦ ਵੀ ਲਿਆ ਦੂੰਗਾ, ਨਾਲੇ ਮੈਂ ਖਾ ਲੂੰ, ਪੂਰਾ ਸਵਾਦ ਲੱਗਦੀ ਹੁੰਦੀ, ਟੇਸਟੀ ਹੁੰਦੀ ਆ ਉਹ। ਕੀ ਆ?
ਲੋ ਫੜਿਓ, ਫੜੋ ਸਹੀ ਇਹਨੂੰ, ਇਹਨੇ ਤੁਹਾਡੇ ਕੋਲ ਹੀ ਆਉਣਾ।
ਦੁੱਧ ਪੀਣਾ, ਦੁੱਧ ਪਿਆ ਦੇ ਇਹਨੂੰ ਕਿਰਾ।
ਦੁੱਧ ਨਹੀਂ ਦੀਦੀ, ਫੜੋ ਸਹੀ ਇਹਨੂੰ, ਮੈਂ ਕਿਹੜਾ ਇੰਜ ਪਾ ਲਾਂਗੀ ਦੁੱਧ ਇਹਨੂੰ।
ਨਹਾਉਂਦੀ ਆ ਉਹ?
ਨਹੀਂ ਆ ਰਹੀ ਹੈ, ਡਾਕਟਰ ਕੋਲ ਜਾਓ ਤੁਸੀਂ।
ਹੂੰ।
ਹਾਂਜੀ, ਕੀ ਹੋਇਆ? ਬਾਏ ਫਿਰ, ਬਾਏ। ਪਾਪਾ ਨਾਲ ਦੁੱਧੂ ਲੈ ਆਓ ਜਾ ਕੇ।
ਇਹਨੇ ਦੁੱਧ ਭੁੱਖ ਲੱਗੀ ਆ, ਦੁੱਧ ਪੀਣਾ ਬਣਦੀ ਕਿਉਂ ਨਹੀਂ?
ਦੁੱਧੂ ਪੀਣਾ ਤੇ ਮੈਂ ਗਰਮ ਕਰ ਲਾਂ ਫਿਰ, ਦੇ ਰਹੀ ਹਾਂ ਫਿਰ, ਦੋ ਮਿੰਟ ਰੁਕ ਜਾਓ, ਦੁੱਧੂ ਕਰ ਲਈਏ। ਅੱਜ ਬਣਾਉਣਾ ਅਸੀਂ ਕੱਦੂ, ਕੱਦੂ ਬਣਾਵਾਂਗੇ ਨਵੇਂ ਤਰੀਕੇ ਨਾਲ। ਮੈਨੂੰ ਤੇ ਮਲਾਈ ਵਾਲਾ ਚੰਗਾ ਲੱਗਦਾ, ਨਾ ਕਿ ਦੁੱਧ ਵਾਲਾ। ਦੁੱਧ ਵਾਲਾ ਖਾਂਦੇ। ਸੇਵੀਆਂ ਬਣਾਉਣ ਲੱਗੇ ਅੱਜ। ਉਸ ਪਰਸੋਂ ਬਣਾਇਆ ਸੀ ਦਲੀਆ ਮਿੱਠਾ, ਕਿਉਂਕਿ ਇੱਕ ਤੇ ਠੰਡ ਮੌਸਮ ਚੇਂਜ ਹੋਣ ਕਾਰਨ ਨਾ ਜ਼ੁਕਾਮ ਜਿਹਾ ਲੱਗਾ ਸੀ, ਤੇ ਹੁਣ ਬਣਾ ਰਹੇ ਨੇ ਆਪਣਾ ਮਿੱਠੀਆਂ ਸੇਵੀਆਂ। ਇਹ ਵੇਖੋ,
ਭੁੰਨ ਕੇ
ਮਿੱਠੀਆਂ ਸੇਵੀਆਂ ਬਣਾਉਣ ਲੱਗੇ।
ਉਹਦੇ ਨਾ ਰਮਨ ਨੇ ਤਾਂ ਬਣਾਈਆਂ ਤੇ ਇਹ ਕਹਿੰਦੀ ਮੈਨੂੰ, ਕਹਿੰਦੀ ਘੋਲ ਕਾਹਤੋਂ ਗਈਆਂ ਇਹ? ਮੈਂ ਕਿਹਾ ਭੁੰਨੀਆਂ ਸੀਗੀਆਂ, ਕਹਿੰਦੀ ਨਹੀਂ।
ਹਾਂ, ਉਦਣ ਭੁੰਨ ਨਹੀਂ ਨਹੀਂ ਜਿੱਦਣ ਮੈਂ ਨਮਕੀਨ ਬਣਾਈਆਂ ਸੀ ਨਾ ਇੱਕ ਪਹਿਲੀ ਵਾਰ, ਉਦਣ ਹੀ ਮਿੱਠੀਆਂ ਜਿੱਦਣ ਬਣਾਈਆਂ ਸੀ ਦਸਵੀਂ ਵਾਲੇ ਦਿਨ, ਉਦਣ ਤੇ ਮੈਂ ਉਹ ਕ ਭੁੰਨੀਆਂ ਸੀ ਸਵੇਰੇ।
ਮੈਂ ਕਿਹਾ ਭੁੰਨੀ ਦੀਆਂ ਹੁੰਦੀਆਂ। ਆਹੋ ਉਦਾਂ ਹੀ। ਹੂੰ ਹੂੰ ਨਮਕੀਨ ਹੀ ਘੋਲ ਗਈਆਂ ਸੀ ਨਾ, ਉਹ ਭੁੰਨੀ ਦੀਆਂ ਹੁੰਦੀਆਂ ਇਹ।
ਹਾਂਜੀ, ਤੇ ਜਪਨੂਰ ਗਈ ਆਪਣੀ ਭੂਆ ਨਾਲ ਦਵਾਈ ਲੈਣ, ਉਹਨੂੰ ਥੋੜ੍ਹੀ ਸੀ ਕੌਂਸਟੀਪੇਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ, ਤੇ ਅੱਜ ਫਿਰ ਭੇਜੀ ਉਹਨੂੰ ਦਵਾਈ ਲੈਣ ਵਾਸਤੇ। ਬਾਕੀ ਹੁਣ ਸੇਵੀਆਂ ਬਣ ਜੂਗੀਆਂ, ਫਿਰ ਆਪਾਂ ਖਾਵਾਂਗੇ ਰੋਟੀ ਤੋਂ ਬਾਅਦ। ਇੱਧਰ ਕੱਦੂ ਤਿਆਰ ਹੋ ਗਿਆ ਦੁੱਧ ਵਾਲਾ, ਸ਼ਾਹੀ ਪਨੀਰ ਵਾਂਗੂ ਲੱਗਦਾ ਪਿਆ, ਸ਼ਕਲ ਸ਼ਾਹੀ ਪਨੀਰ ਵਾਲੀ ਬਣੀ ਹੈ, ਮਲਾਈ ਪਾਈ ਹੈ ਨਾ।
ਹੂੰ ਇਹ ਇਹ ਆਪਣਾ ਤਾਂ ਸ਼ਾਹੀ ਪਨੀਰ ਹੀ ਇਹ ਆ,
ਹਾਂ, ਸ਼ਾਹੀ ਪਨੀਰ ਹੀ ਆ। ਬਾਕੀ ਦੇ ਹੁਣ ਇਹਦਾ ਟਾਈਮ ਕਿੰਨਾ ਲਓਗੇ ਤੁਸੀਂ ਸੇਵੀਆਂ ਦਾ?
ਇਹਦਾ ਕੋਈ ਖਾਸ ਟਾਈਮ ਨਹੀਂ ਲੈਂਦਾ ਮੈਂ।
ਉਹ ਪਾਇਓ ਥੋੜ੍ਹੀਆਂ ਜਿਹੀ ਮੋਟੇ ਸੌਂਫ ਪਾ ਸਕਦੇ ਆ ਇਹਦੇ 'ਚ, ਜਾਂ ਲਾਚੀ ਦੇ ਦਾਣੇ?
ਸੌਂਫ ਮੁੜ ਲਾਚੀ ਹੈਗੀ ਤਾਂ ਦੇ ਦੇ।
ਲਾਚੀ ਹੈ ਨਹੀਂ ਮਿੱਟ ਉਹ ਨਹੀਂ, ਹਰੀ ਲਾਚੀ ਨਹੀਂ ਹੈਗੀ, ਹਰੀ ਇਲਾਚੀ ਹੈ ਨਹੀਂ, ਖਤਮ ਹੋ ਗਈ। ਉਦੋਂ ਚਾਹ ਚਾਹ ਵਗੈਰਾ ਜਦੋਂ ਬਣਾ ਰਹੀ ਸੀ ਨਾ, ਤੇ ਉਦੋਂ ਸਾਰੀ ਪਾ ਲਈ ਮੈਂ।
ਹੂੰ
ਨਿੰਬੂ ਪਾ ਲਓ। ਉਹ ਦੇਖਾਂ, ਹੋਣੀ ਨਹੀਂ ਹੈ ਕੋਈ, ਹੋਣੀਆਂ ਨਹੀਂ ਹੈ ਲਾਚੀਆਂ, ਸੌਂਫ ਹੈਗੀ ਸੀ ਬਸ, ਜੇ ਸੌਂਫ ਪਾ ਸਕਦੇ ਤਾਂ ਸੌਂਫ ਪਾ ਲਓ।
ਹੈਂ ਸੌਂਫ ਤਾਂ ਦੰਦਾਂ ਜਿਹਾ ਜੜੀ ਜਾਂਦੀ ਰਹਿੰਦੀ ਆ।
ਗਰਮੀ ਉਹ 'ਚ ਹੁਣ ਥੋੜ੍ਹਾ ਜਿਹਾ ਫਰਕ ਆ ਗਿਆ, ਪਰ ਇੰਨਾ ਵੀ ਨਹੀਂ ਲੱਗਦੀ ਹੈ, ਕਿਸੇ ਟਾਈਮ ਕਿਸੇ ਦਿਨ ਜ਼ਿਆਦਾ ਹੋ ਜਾਂਦੀ ਗਰਮੀ। ਆਪਣਾ ਬਚਾ ਕੇ ਰੱਖੋ, ਕਿਉਂਕਿ ਮੌਸਮ ਬਦਲਤੇ 'ਚ ਬਿਮਾਰ ਹੋ ਜਾਂਦਾ ਬੰਦਾ।
ਉਹ ਅੱਗੇ ਨਾਲੋਂ ਫਰਕ ਆ।
ਆਪਾਂ ਪਾਪਾ ਨੇ ਕੀ ਕੀਤਾ ਹੈ ਜਪਨੂਰ? ਹੈਂ?
ਲੈ ਵੀ ਗਾ।
ਜਪਨੂਰ ਦੀ ਲੱਤ ਬੰਨੀ ਹੋਈ ਏ, ਜਾ ਬਾਰ-ਬਾਰ ਨਾ ਬੈੱਡ ਦੇ ਨੀਚੋਂ ਜਾਂਦੀ ਉਧਰ ਨੂੰ ਵੇਖਣ ਵਾਸਤੇ, ਤੇ ਪਾਪਾ ਕਹਿ ਰਹੇ ਕਿ ਡਰ ਗਿਰੇਗੀ, ਫੜ ਲੈ ਇਹਨੂੰ। ਮੈਂ ਕਿਵੇਂ ਫੜਾਂ, ਮੇਰੇ ਤੋਂ ਤਾਂ ਆਪ ਨਹੀਂ ਸੰਭਲਦੀ। ਤੇ ਪਾਪਾ ਨੇ ਲੱਤ ਹੀ ਬੰਨਤੀ ਏ, ਹਨੇਰਾ ਹੋਇਆ ਪਿਆ।
ਹੁਣ ਹੈਲ ਪੁੱਤ ਮੇਰਿਆ,
ਸੌਣ ਦਾ ਨਾਮ ਨਹੀਂ ਲੈਂਦੀ ਕਿ ਸੋ ਜਾਈਏ। ਹੈਂ ਜਪਨੂਰ, ਸੋ ਜੇ ਕਰੋ।
ਹੁਣ ਹੈਲ ਉਹਨੇ ਲੱਤ ਬੰਨੀ ਹੈ, ਲੱਤ ਹੈਲੋ ਐਂ
ਪਾਪਾ ਨੇ ਟੀਵੀ ਚਲਾਇਆ ਹੋਇਆ, ਤਾਂ ਹੀ ਟੀਵੀ ਬੰਦ ਹੋਏਗਾ ਤੇ ਸੋਏਗੀ ਨਾ ਕੁੜੀ। ਲਾ ਹੁਣ ਖੋਲਣ ਲੱਗੀ ਜੇ। ਹੈ ਜਪਨੂਰ, ਖੋਲੋ। ਓਏ ਹਨੇਰਾ ਹੋ ਗਿਆ ਪਤਾ, ਟੀਵੀ ਦੀ ਲਾਈਟ। ਪਾਪਾ ਨੇ ਲੱਤ ਬੰਨਤੀ ਸੀ ਤੁਹਾਡੀ? ਹੈਂ? ਹਾਂਜੀ। ਹਾਏ, ਆ ਕੀ ਕੀਤਾ ਪਾਪਾ ਨੇ? ਤਾਤਾ ਤਾਂ ਪਾਪਾ ਨੂੰ ਦੇ, ਪਾਪਾ ਨੂੰ ਦੱਸ ਕੇ ਤੇ ਇਹ ਕੀ ਕੀਤਾ?
ਲੱਤ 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 ਬੰਨਤੀ ਤੱਤ।
ਲੱਤ। ਹਾਏ, ਖੋਲੋ ਆਪੇ ਆਪੇ ਖੋਲੋ ਫਿਰ। ਚਲੋ ਸੋ ਜਾਓ ਫਿਰ, ਗੁੱਡ ਨਾਈਟ ਕਹਿ ਦੋ ਸਾਰਿਆਂ ਨੂੰ ਕਿ ਮੈਂ ਸੋ ਜਾ ਹੁਣ, ਬਹੁਤ ਤੰਗ ਕਰ ਲਿਆ ਮੰਮਾ ਪਾਪਾ ਨੂੰ। ਹੈਂ ਪੁੱਤ, ਪਾਪਾ ਦਾ ਟੀਵੀ ਬੰਦ ਕਰਾਈਏ, ਫਿਰ ਸੋਵਾਂਗੇ ਆਪਾਂ।
ਪਾਪਾ ਨੂੰ ਤੰਗ ਕਰ ਦਿੰਗਾ ਮਾਵਾਂ ਧੀਆਂ ਦੋਨੇ ਰਲ ਕੇ।
ਲੈ ਪਾਪਾ ਪਾਪਾ ਟੀਵੀ ਫੋਨ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਹੈ। ਹਾਂ, ਕੁਛ ਸ਼ਿਕਾਇਤ ਕਰ ਰਹੀ ਜੇ ਉਹ ਤੇ ਬੋਲੀ ਕੋ ਕੀ ਕਹਿੰਦਾ ਸੀ?
ਨੂਰੇ ਹੁਣ ਲੋਟ ਆ, ਲੋਟ ਆ।
ਚਲੋ ਫਿਰ ਗੁੱਡ ਨਾਈਟ ਕਰੋ, ਆਪਾਂ ਸੋਈਏ, ਨਿੰਨੀਆਂ ਕਰੀਏ ਹੁਣ ਪੁੱਤ। ਸਵੇਰੇ ਉੱਠਣਾ, ਜਾਣਾ ਹੈ ਨਾ ਗਲੀ 'ਚ ਗੇੜੇ ਕੱਢਣ ਵਾਸਤੇ ਸਵੇਰੇ ਸਵੇਰੇ।
ਓਕੇ ਓਕੇ।
ਚਲੋ ਬਾਏ, ਗੁੱਡ ਨਾਈਟ ਕਹਿ ਦੋ, ਸਤਿ ਸ਼੍ਰੀ ਅਕਾਲ ਕਹਿ ਦੋ। ਲੈ ਲੈ ਬਾਏ ਕਰਨ ਲੱਗ ਗਈ।